ਦੇਸ਼ ਦਾ ਜਿਹੜਾ ਕਿ ਕਹਿੰਦੇ ਆ ਇੱਕ ਮੂਡ ਹੈ, ਮਾਹੌਲ ਬਣਿਆ ਹੋਇਆ, ਉਹ ਸਾਰਾ ਬੀਜੇਪੀ ਦੇ ਪੱਖ ਦੇ ਵਿੱਚ ਬਣਿਆ ਹੋਇਆ। ਲੇਕਿਨ ਇਸ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਜਿਹੜੇ ਸਹਿਯੋਗੀ ਪਾਰਟੀਆਂ ਹੈ ਸਟੇਟ ਦੇ ਵਿੱਚ, ਉਹਨਾਂ ਨੂੰ ਖੁੱਲ੍ਹਾ ਨਿਯੋਤਾ ਹੈ ਕਿ ਸਭ ਨੂੰ ਕੋਈ ਆ ਕੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਦੇਸ਼ ਨੂੰ ਮਜ਼ਬੂਤ ਕਰਨ ਵਾਸਤੇ ਕੋਈ ਵੀ ਆ ਸਕਦਾ, ਖੁੱਲ੍ਹਾ ਸੱਦਾ ਹੈ। ਤੇ ਆਪਾਂ ਸਭ ਨੂੰ ਨਿਯੋਤਾ ਦਿੱਤਾ ਹੈ, ਲੋਕਾਂ ਨੂੰ ਵੀ ਦਿੱਤਾ ਹੈ ਔਰ ਵੱਡੇ ਜਿਹੜੇ ਸਿਆਸੀ ਪਾਰਟੀਆਂ ਦੇ ਹੈਗੀਆਂ ਉਹਨਾਂ ਲੋਕਾਂ ਨੂੰ ਵੀ ਦਿੱਤਾ ਹੈ। ਜੇ ਹੁਣ ਕੋਈ ਕਿਸੇ ਦੇ ਕਹਿੰਦੇ ਨਾ ਮਨ ਦੇ ਵਿੱਚ ਚੋਰ ਹੋਵੇ, ਜੇ ਉਹ ਆਪ ਹੀ ਨਾ ਰਾਮ ਨੂੰ ਮੰਨਣ ਦੇ ਵਿੱਚ ਜੇ ਉਸ ਨੂੰ ਕੋਈ ਸੰਦੇਹ ਹੋਵੇ, ਉਹ ਖੁਦ ਹੀ ਨਹੀਂ ਆਏ। ਲੇਕਿਨ ਮੋਦੀ ਸਾਹਿਬ ਵੱਲੋਂ ਔਰ ਮੰਦਿਰ ਦੇ ਵਿੱਚ ਬਾਕੀ ਲੋਕ ਵੀ ਜੇ ਆਏ ਆ, ਜੇ ਸ਼ਹਿਰ ਦੀਆਂ ਹੋਰ ਵੀ ਹਸਤੀਆਂ, ਸੰਤ ਸਮਾਜ ਆਇਆ, ਤੇ ਉਹਨਾਂ ਨੂੰ ਆਉਣ ਦੇ ਵਿੱਚ ਕੀ ਤਕਲੀਫ ਸੀ? ਲੇਕਿਨ ਜਿਹੜੇ ਇਹ ਲੋਕ ਹੈਗੇ ਆ, ਬਟ ਠੀਕ ਹੈ, ਹੌਲੀ ਹੌਲੀ ਲੋਕਾਂ ਨੂੰ ਇਸ ਗੱਲ ਦੀ ਸਮਝ ਆ ਜਾਊਗੀ, ਕਿਉਂਕਿ ਚੁਣਾਵ ਨਜ਼ਦੀਕ ਹੈ। ਹੁਣ ਦੇਖੋ ਜਿਹੜੇ ਵਿਰੋਧੀ ਪਾਰਟੀਆਂ ਹੈਗੀਆਂ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਅਸੀਂ ਮੋਦੀ ਜੀ ਨੂੰ ਕਿੱਦਾਂ ਰੋਕੀਏ। ਇਹ ਸਿਰਫ ਸ਼ਰਾਰਤਾਂ ਹੋ ਰਹੀਆਂ, ਹੋਰ ਕੁਝ ਨਹੀਂ ਹੋ ਰਿਹਾ।
ਮੈਂ ਤੁਹਾਡੇ ਕਹਿਣ ਦਾ ਮੁਤਾਬਿਕ ਕਿ ਪੰਜਾਬ ਦੀ ਸੱਤਾ ਕਿਸਾਨਾਂ ਨੂੰ ਕਰ ਰਹੀ ਹੈ।
ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ
ਬਿਲਕੁਲ। ਲੇਕਿਨ ਠੀਕ ਹੈ, ਜੇ ਕੋਈ ਵੀ ਸ਼ਖਸ ਹੋਵੇ, ਮੈਂ ਨਹੀਂ ਕਹਿੰਦਾ ਕਿ ਬੀਜੇਪੀ ਦਾ ਹੋਵੇ ਜਾਂ ਕੋਈ ਹੋਰ ਪਾਰਟੀ ਦਾ ਹੋਵੇ, ਜੇ ਅਗਰ ਕੋਈ ਲੋਕਾਂ ਦੇ ਵਿੱਚ ਨਹੀਂ ਜਾਊਗਾ, ਨਹੀਂ ਵਿਚਰੂਗਾ, ਟਿਕਟ ਲੈ ਕੇ ਨਹੀਂ ਆਊਗਾ, ਤੇ ਠੀਕ ਹੈ, ਉਸ ਦਾ ਨੁਕਸਾਨ ਉਸ ਨੂੰ ਵਿਅਕਤੀ ਨੂੰ ਵੀ ਹੋਊਗਾ, ਪਾਰਟੀ ਨੂੰ ਵੀ ਹੋਊਗਾ। ਇੰਨੀ ਗੱਲ ਮੈਂ ਜ਼ਰੂਰ ਮੈਂ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਪੰਜਾਬ ਦੀ ਬਿਹਤਰੀ ਵਾਸਤੇ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੁਣਾਵ 'ਚ ਜਾਣਾ ਪਵੇ ਤੇ ਜ਼ਰੂਰ ਜਾਵਾਂਗੇ, ਇਸ 'ਚ ਕੋਈ ਦੋ ਰਾਏ ਨਹੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਐਮਪੀ ਦੇ ਇਲੈਕਸ਼ਨਾਂ ਦੀ, ਲੋਕ ਸਭਾ ਚੋਣ। ਲੋਕ ਸਭਾ ਚੋਣ ਤਾਂ ਦੱਸਿਆ ਜਾਂਦਾ ਹੈ, ਸੂਤਰ ਦੱਸਦੇ ਨੇ ਕਿ ਜਲਦ ਹੀ ਜਿਹੜੀ ਹੈ ਕੋਡ ਲੱਗ ਜਾਏਗਾ, ਲੇਕਿਨ ਕੋਡ ਲੱਗਣ ਤੋਂ ਬਾਅਦ ਜਿਹੜੀ ਟਿਕਟਾਂ ਦਾ ਅਲਾਉਂਸ ਜਿਹੜੀਆਂ ਕੀਤੀਆਂ ਜਾਣਗੀਆਂ, ਲੇਕਿਨ ਕਈ ਪਾਰਟੀਆਂ ਜਿਹੜੇ ਇਹਦੇ ਵਿੱਚ ਲੱਗ ਚੁੱਕੀਆਂ ਹੋਈਆਂ ਗੱਠਜੋੜ ਦੇ ਉੱਤੇ। ਇੰਡੀਆ ਗਠਬੰਧਨ ਦੀ ਗੱਲ ਕੀਤੀ ਜਾਵੇ, ਉਹ ਤੁਸੀਂ ਚੰਡੀਗੜ੍ਹ ਦੇ ਵਿੱਚ ਖੁਦ ਦੇਖਿਆ ਕਿ ਉਹ ਗਠਬੰਧਨ ਨੂੰ ਮਾਤ ਦੇਤੀ ਬੀਜੇਪੀ ਸਰਕਾਰ ਨੇ। ਬੀਜੇਪੀ ਸਰਕਾਰ ਜਿਹੜੀ ਹੈ ਉੱਥੇ ਆਪਣਾ ਮੇਅਰ ਬਣਾ ਲਿਆ, ਲੇਕਿਨ ਹਾਈ ਕੋਰਟ ਦੇ ਉੱਤੇ ਉਸ ਪਾਰਟੀ ਨੂੰ ਯਕੀਨ ਸੀਗਾ ਜਿਹੜੀ ਇੰਡੀਆ ਗਠਬੰਧਨ ਹੈ, ਉਹਨਾਂ ਨੇ ਹਾਈ ਕੋਰਟ ਤੇ ਸੁਪਰੀਮ ਕੋਰਟ ਕੇਸ ਲਗਾਇਆ। ਕੇਸ ਲਗਾਉਣ ਤੋਂ ਬਾਅਦ ਦੇਖਦੇ ਹਾਂ ਹੁਣ ਕੀ ਫੈਸਲੇ ਆਣਗੇ, ਲੇਕਿਨ ਮੇਅਰ ਜਿਹੜਾ ਕਾਬਿਜ਼ ਇਸ ਸਮੇਂ ਬੀਜੇਪੀ ਦਾ, ਲੇਕਿਨ ਸਾਡੇ ਨਾਲ ਬੁਲਾਰੇ ਨੇ ਬੀਜੇਪੀ ਦੇ ਅਮਿਤ ਗੁਸਾਈ, ਗੱਲਬਾਤ ਵੀ ਕਰਾਂਗੇ। ਗੁਸਾਈ ਸਾਹਿਬ, ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਵਿਸ਼ਾਲ ਜੀ। ਸਭ ਤੋਂ ਪਹਿਲੇ ਤਾਂ ਮੈਂ ਤੁਹਾਡੇ Ludhiana Live ਦੇਖ ਰਹੇ ਸਾਰੇ ਦਰਸ਼ਕਾਂ ਦਾ ਤਮਾਮ ਦਾ ਦਿਲੋਂ ਧੰਨਵਾਦ ਕਰਦਾ ਤੇ ਤੁਸੀਂ ਬਹੁਤ ਅੱਛੇ ਲੋਕਾਂ ਦੀ ਆਵਾਜ਼, ਲੁਧਿਆਣੇ ਦੀ ਆਵਾਜ਼ ਨੂੰ ਬਹੁਤ ਅੱਛੇ ਪਲੇਟਫਾਰਮ ਤੇ ਰੱਖਦੇ ਹੋ, ਇਸ ਕਰਕੇ ਤੁਹਾਨੂੰ ਵੀ ਇਸ ਗੱਲ ਦੀ ਬਹੁਤ ਬਹੁਤ ਵਧਾਈ ਤੇ ਸ਼ੁਭਕਾਮਨਾਵਾਂ।
ਗੁਸਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਪਾਰਟੀ ਜਿਹੜੀ ਹੈ ਹਜੇ ਗਠਬੰਧਨ ਤੇ ਲੱਗੀ ਹੈ, ਸੁਖਬੀਰ ਸਿੰਘ ਬਾਦਲ ਇੱਕ ਪਾਸੇ ਫੇਰੀ ਕਰ ਰਹੇ ਨੇ, ਪਿੰਡਾਂ ਪਿੰਡਾਂ ਦੇ ਵਿੱਚ ਜਾ ਰਹੇ ਨੇ, ਲੇਕਿਨ ਹਜੇ ਅਲਾਈਅੰਸ ਨਹੀਂ ਹੋਇਆ। ਅਗਰ ਬੀਜੇਪੀ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਅਲਾਈਅੰਸ ਹੁੰਦਾ ਕਿ ਲੱਗਦਾ ਕਿ ਹੋ ਸਕਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਤਾਂ ਆਪਣੇ ਰਾਜ 'ਚ ਰਾਜ ਕਰਨਾ ਚਾਹੁੰਦੇ ਨੇ, ਬੀਜੇਪੀ ਨਾਲ ਗਠਬੰਧਨ ਕਰਨਾ ਹੁੰਦਾ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਤੋਂ ਚੱਲਦਾ ਰਹਿੰਦਾ, ਲੇਕਿਨ ਅੱਜ ਨੂੰ ਦੁਬਾਰਾ ਇਹ ਚਰਚਾਵਾਂ ਉੱਠ ਚੁੱਕੀਆਂ ਨੇ।
ਦੇਖੋ, ਜਿਹੜੀ ਗਠਬੰਧਨ ਦੀ ਗੱਲ ਹੈ, ਸਾਡਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗਠਬੰਧਨ ਉੱਨੀ ਸੌ ਸਤਾਨਵੇਂ ਦੇ ਵਿੱਚ ਵੀ ਸੀਗਾ, ਜਦੋਂ ਅਟਲ ਜੀ ਤੇ ਵੱਡੇ ਬਾਦਲ ਸਾਹਿਬ ਨਾਲ ਹੋਇਆ ਸੀਗਾ।
ਬਿਲਕੁਲ ਜੀ
ਚਲੋ ਹੁਣ ਆ ਕੇ ਪਿੱਛੇ ਕਿਸੇ ਕਾਰਨਵਸ਼ ਅਕਾਲੀ ਦਲ ਬੈਕਫੁੱਟ ਹੋ ਗਿਆ ਸੀਗਾ, ਸਾਥ ਛੱਡ ਦਿੱਤਾ ਸੀਗਾ, ਲੇਕਿਨ ਬੀਜੇਪੀ ਨੇ ਕਦੀ ਵੀ ਜਿੰਨੇ ਵੀ ਦੇਸ਼ ਦੇ ਵਿੱਚ ਸਹਿਯੋਗੀ ਜਿਹੜੀ ਸਟੇਟ ਲੈਵਲ ਤੇ ਪਾਰਟੀਆਂ ਹੈਗੀਆਂ, ਕਦੀ ਵੀ ਉਹਨਾਂ ਨੂੰ ਕਦੀ ਆਪਣੇ ਤੋਂ ਅਲੱਗ ਨਹੀਂ ਰੱਖਿਆ, ਕਿਉਂਕਿ ਮੋਦੀ ਸਾਹਿਬ ਦਾ ਹਮੇਸ਼ਾ ਇਹ ਨਾਰਾ ਰਿਹਾ, ਸਬਕਾ ਸਾਥ, ਸਬਕਾ ਵਿਕਾਸ ਤੇ ਸਭ ਦਾ ਵਿਸ਼ਵਾਸ, ਉਸ ਦੇ ਤਹਿਤ ਉਹ ਚੱਲਦੇ ਰਹੇ ਹੈ।
ਜੀ
ਤੁਸੀਂ ਉਹਨੇ ਦੇਖਿਆ ਹੋਣਾ ਕਿ ਪਾਰਲੀਮੈਂਟ ਦੇ ਵਿੱਚ ਪਿੱਛੇ ਮੋਦੀ ਸਾਹਿਬ ਨੇ ਦੱਸਿਆ ਕਿ ਅਸੀਂ ਤਿੰਨ ਸੌ ਸੱਤਰ ਪਲੱਸ ਇਕੱਲੇ ਬੀਜੇਪੀ ਜਿੱਤਣ ਜਾ ਰਹੇ ਹਾਂ, ਔਰ ਚਾਰ ਸੌ ਪਾਰ ਤਾਂ ਹੁਣ ਖੁਦ ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਖੜਕੜੇ ਜੀ, ਉਹਨਾਂ ਨੇ ਵੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹਿ ਕੇ ਇਸ ਗੱਲ ਤੇ ਮੋਹਰ ਲਗਾ ਦਿੱਤੀ ਕਿ ਹੁਣ ਜਿਹੜੀ ਦੇਸ਼ ਦੀ ਜਿਹੜੀ ਲੋਕ ਹੈ, ਦੇਸ਼ ਦਾ ਜਿਹੜਾ ਕਿ ਕਹਿੰਦੇ ਆ ਇੱਕ ਮੂਡ ਹੈ, ਮਾਹੌਲ ਬਣਿਆ ਹੋਇਆ, ਉਹ ਸਾਰਾ ਬੀਜੇਪੀ ਦੇ ਪੱਖ ਦੇ ਵਿੱਚ ਬਣਿਆ ਹੋਇਆ।
ਜੀ
ਲੇਕਿਨ ਇਸ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਜਿਹੜੇ ਸਹਿਯੋਗੀ ਪਾਰਟੀਆਂ ਹੈ ਸਟੇਟ ਦੇ ਵਿੱਚ, ਉਹਨਾਂ ਨੂੰ ਖੁੱਲ੍ਹਾ ਨਿਯੋਤਾ ਹੈ ਕਿ ਸਭ ਨੂੰ ਕੋਈ ਆ ਕੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਦੇਸ਼ ਨੂੰ ਮਜ਼ਬੂਤ ਕਰਨ ਵਾਸਤੇ ਕੋਈ ਵੀ ਆ ਸਕਦਾ, ਖੁੱਲ੍ਹਾ ਸੱਦਾ।
ਲੇਕਿਨ ਗੁਸਾਈ ਸਾਹਿਬ, ਕਿਉਂ ਐਸਾ ਇੱਕ ਏਜੰਡਾ ਖੇਡਿਆ ਗਿਆ ਰਾਮ ਮੰਦਿਰ ਦਾ? ਰਾਮ ਮੰਦਿਰ ਐਮਪੀ ਦੇ ਇਲੈਕਸ਼ਨ ਤੋਂ ਪਹਿਲੇ ਵੀ ਬਣਾ- ਉਦਘਾਟਨ ਕੀਤਾ ਜਾ ਸਕਦਾ ਸੀਗਾ। ਕਿਉਂ ਐਮਪੀ ਦੇ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਹੀ, ਜਨਵਰੀ ਜਨਵਰੀ ਦੀ ਗੱਲ ਕਰੀਏ, ਬਾਈ ਜਨਵਰੀ ਦੀ ਗੱਲ ਕਰਦੇ ਹਾਂ ਅਸੀਂ, ਕਿਉਂ ਇਹ ਗੇਮ ਖੇਡੀ ਗਈ?
ਬਾਈ ਜਨਵਰੀ ਦੀ।
ਐਮਪੀ ਦੇ ਇਲੈਕਸ਼ਨ ਤੋਂ ਬਾਅਦ ਵੀ ਕੀਤਾ ਜਾ ਸਕਦਾ ਸੀਗਾ। ਕਿ ਹਿੰਦੂ ਵੋਟ ਨੂੰ ਖਿੱਚਣਾ, ਅਟਰੈਕਟ ਕਰਨਾ ਵਾ? ਕੀ ਵਜ੍ਹਾ ਕੀ ਹੈ ਕਿ ਉਸ ਦੇ ਵਿੱਚ ਕਿਸੇ ਵੀ ਪਾਰਟੀ ਦੀ ਸ਼ਮੂਲੀਅਤ ਨਹੀਂ ਹੋ ਪਾਈ? ਹਰ ਕਿਸੇ ਪਾਰਟੀ ਨੂੰ ਬਾਹਰ ਰੱਖਿਆ ਗਿਆ। ਪ੍ਰਾਣ ਪ੍ਰਤਿਸ਼ਠਾ ਤੇ ਮੋਦੀ ਸਾਹਿਬ ਖੁਦ ਬੈਠੇ ਹੁੰਦੇ ਨੇ, ਲੇਕਿਨ ਬਾਕੀ ਪਾਰਟੀਆਂ ਦੇ ਵਿੱਚ ਵੀ ਇਨਸਾਨ ਹੈ, ਇਨਸਾਨੀਅਤ ਹੈ, ਸ਼੍ਰੀ ਰਾਮ ਨੂੰ ਉਹ ਵੀ ਮੰਨਦੇ ਨੇ। ਕਿਉਂ ਐਸਾ ਕੰਮ ਕਿਉਂ ਕੀਤਾ ਗਿਆ?
ਦੇਖੋ, ਜਿਹੜੀ ਸ਼੍ਰੀ ਰਾਮ ਜੀ ਦੀ ਜਿਹੜੀ ਆਸਥਾ ਹੈ ਜਾਂ ਰਾਮ ਜੀ ਨੂੰ ਮੰਨਣ ਵਾਲੇ ਹੈ ਵਿਸ਼ਾਲ ਜੀ, ਇਹ ਸਿਰਫ ਇਕੱਲੇ ਹਿੰਦੂ ਨਹੀਂ ਹੈਗੇ, ਇਹ ਪੂਰੇ ਦੇਸ਼ ਦੇ ਜਾਂ ਦੇਸ਼ ਤੋਂ ਬਾਹਰ ਵੀ ਜਿਹੜੇ ਲੋਕ ਹੈ, ਸਭ ਦੀ ਆਸਥਾ ਦੇ ਨਾਲ ਜੁੜੇ ਹੋਏ ਹੈ ਭਗਵਾਨ ਸ਼੍ਰੀ ਰਾਮ।
ਹੂੰ
ਔਰ ਰਿਹਾ ਸਵਾਲ ਜਿਹੜਾ ਬਾਈ ਜਨਵਰੀ ਨੂੰ ਹੀ ਕਿਉਂ ਉਦਘਾਟਨ ਕੀਤਾ ਗਿਆ, ਕਿਉਂਕਿ ਜਦੋਂ ਕੋਰਟ ਨੇ ਦੇ ਹੁਕਮ ਤੋਂ ਬਾਅਦ ਜਦੋਂ ਇਹ ਸਭ ਸਪਸ਼ਟ ਹੋ ਗਿਆ ਸੀਗਾ, ਉਸ ਤੋਂ ਬਾਅਦ ਰਾਮ ਤੀਰਥ ਟਰਸਟ ਦਾ ਵੀ ਗਠਨ ਹੋ ਗਿਆ ਸੀਗਾ, ਤੇ ਫਿਰ ਜਦੋਂ ਸਭ ਕੁਝ ਕਲੀਅਰ ਹੋ ਗਿਆ ਸੀਗਾ, ਫਿਰ ਰਾਮ ਭਗਤਾਂ ਤੋਂ ਔਰ ਟਰਸਟ ਤੋਂ ਜਾਂ ਕਿਸੇ ਤੋਂ ਵੀ ਹੋਰ ਇੰਤਜ਼ਾਰ ਨਹੀਂ ਕੀਤਾ ਜਾ ਸਕਦਾ।
ਇੰਤਜ਼ਾਰ ਨਹੀਂ ਕੀਤਾ ਗਿਆ, ਮੰਨ ਲਈ ਗੱਲ, ਲੇਕਿਨ ਉਹ ਪਾਰਟੀਆਂ ਜਿਹੜੀਆਂ ਬੈਠੀਆਂ ਸੀਗੀਆਂ, ਉਹਨਾਂ ਵੀ ਤਾਂ ਰਾਮ ਦੇ ਨਾਲ ਉਨਾ ਹੀ ਪਿਆਰ ਸੀਗਾ ਜਿੰਨਾ ਮੋਦੀ ਸਾਹਿਬ ਦਾ, ਜਿੰਨਾ ਰਾਮ ਭਗਤਾਂ ਦਾ। ਵਿਰੋਧ ਕਿੱਥੇ ਨਹੀਂ ਕੀਤਾ ਗਿਆ? ਮੰਨ ਲਿਆ ਵਿਰੋਧ ਨਹੀਂ ਕੀਤਾ ਗਿਆ, ਲੇਕਿਨ ਅਯੋਧਿਆ ਦੇ ਵਿੱਚ ਕਾਂਗਰਸੀ ਕਾਂਗਰਸੀ ਝੰਡੇ ਲੈ ਕੇ ਗਏ ਸੀ, ਉਹਨਾਂ ਦਾ ਵਿਰੋਧ ਜ਼ਰੂਰ ਹੋਇਆ। ਅਗਰ ਉਹਨਾਂ ਦੇ ਹੱਥ ਤੇ ਸ਼੍ਰੀ ਰਾਮ ਦੇ ਝੰਡੇ ਹੁੰਦੇ ਤਾਂ ਵਿਰੋਧ ਨਾ ਹੁੰਦਾ। ਬੇਸ਼ੱਕ ਉਹ ਪਾਰਟੀਆਂ ਕਿਉਂ ਨਹੀਂ ਬੁਲਾਈਆਂ ਗਈਆਂ? ਕਿਉਂ ਨਹੀਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਵੀ ਨਿਮੰਤਰਣ ਦਿੱਤਾ ਗਿਆ, ਤੁਸੀਂ ਵੀ ਆਓ? ਪ੍ਰਾਣ ਪ੍ਰਤਿਸ਼ਠਾ ਮੋਦੀ ਜੀ ਕਰ ਰਹੇ ਨੇ, ਅਮਿਤ ਸ਼ਾਹ ਜੀ ਕਰ ਰਹੇ ਨੇ, ਯੋਗੀ ਆਦਿੱਤਿਆਨਾਥ ਕਰ ਰਹੇ ਨੇ। ਕਿਉਂ? ਵਜ੍ਹਾ ਕੀ ਹੋ ਜਾਂਦੀ ਹੈ ਕਿ ਪੰਡਤ ਕਰਦੇ ਨੇ, ਪ੍ਰੋਹਿਤ ਕਰਦੇ ਨੇ, ਲੇਕਿਨ ਪ੍ਰਾਣ ਪ੍ਰਤਿਸ਼ਠਾ ਸ਼੍ਰੀ ਰਾਮ ਦੀ ਸਿਰਫ ਨਰਿੰਦਰ ਮੋਦੀ ਕਰ ਰਹੇ ਨੇ?
ਦੇਖੋ, ਦੇਸ਼ ਦੇ ਵਿੱਚ ਇੱਕ ਇੰਨਾ ਵੱਡਾ ਮੰਦਿਰ ਬਣਿਆ ਹੋਇਆ, ਲੋਕਾਂ ਦੀ ਆਸਥਾ ਵਾਲਾ ਹੈ, ਔਰ ਉਸਦੇ ਪ੍ਰਧਾਨ ਸੇਵਕ ਨਰਿੰਦਰ ਮੋਦੀ ਜੀ ਹੈ, ਔਰ ਜਿਹੜੇ ਟਰਸਟ ਦੇ ਜਿਹੜੇ ਮੁਖੀਆ ਹੈਗੇ ਹੈ ਔਰ ਜਿਹੜੇ ਮਹਾਮੰਤਰੀ ਹੈ ਚੰਪਤ ਰਾਏ ਜੀ ਹੈਗੇ ਆ, ਜਾਂ ਸਾਡੇ ਸੰਘ ਦੇ ਪ੍ਰਮੁੱਖ ਹੈਗੇ ਆ, ਜਾਂ ਉਸ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਜੀ ਹੈਗੇ ਆ, ਸਾਰਿਆਂ ਨੇ ਮਿਲ ਕੇ ਹੀ ਕੀਤਾ ਹੈ। ਔਰ ਜਿੱਥੋਂ ਤੱਕ ਰਿਹਾ ਸਵਾਲ ਤੁਹਾਡੇ ਇਸ ਨਿਯੋਤਾ ਹੋਰਾਂ ਪਾਰਟੀਆਂ ਨੂੰ ਦੇਣ ਦਾ, ਨਿਯੋਤਾ ਤਾਂ ਸਭ ਨੂੰ ਮਿਲਿਆ ਹੋਇਆ।
ਹੂੰ
ਔਰ ਈਵਨ ਕਿ ਤੁਸੀਂ ਇਹ ਦੇਖਿਆ ਕਿ ਬਾਈ ਜਨਵਰੀ ਤੋਂ ਜਦੋਂ ਜਿਸ ਦਿਨ ਰਾਮ ਪ੍ਰਤਿਸ਼ਠਾ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਉਸ ਤੋਂ ਪਹਿਲੇ ਇੱਕ ਕਾਰਜਕ੍ਰਮ ਹੋਇਆ ਸੀ, ਅਸੀਂ ਘਰ ਘਰ ਜਾ ਕੇ ਅਕਸ਼ਤ ਵੰਡੇ ਹੈ, ਠੀਕ ਹੈ ਜੀ, ਆਪਣਾ ਪ੍ਰਭਾਤ ਫੇਰੀ ਦੇ ਮਾਧਿਅਮ ਦੇ ਨਾਲ, ਤੇ ਆਪਾਂ ਸਭ ਨੂੰ ਨਿਯੋਤਾ ਦਿੱਤਾ ਹੈ, ਲੋਕਾਂ ਨੂੰ ਵੀ ਦਿੱਤਾ ਹੈ ਔਰ ਵੱਡੇ ਜਿਹੜੇ ਸਿਆਸੀ ਪਾਰਟੀਆਂ ਦੇ ਹੈਗੀਆਂ ਉਹਨਾਂ ਲੋਕਾਂ ਨੂੰ ਵੀ ਦਿੱਤਾ ਹੈ।
ਜੀ ਜੀ।
ਜੇ ਹੁਣ ਕੋਈ ਕਿਸੇ ਦੇ ਕਹਿੰਦੇ ਨਾ ਮਨ ਦੇ ਵਿੱਚ ਚੋਰ ਹੋਵੇ, ਜੇ ਉਹ ਆਪ ਹੀ ਨਾ ਰਾਮ ਨੂੰ ਮੰਨਣ ਦੇ ਵਿੱਚ ਜੇ ਉਸ ਨੂੰ ਕੋਈ ਸੰਦੇਹ ਹੋਵੇ, ਉਹ ਖੁਦ ਹੀ ਨਹੀਂ ਆਏ। ਲੇਕਿਨ ਮੋਦੀ ਸਾਹਿਬ ਵੱਲੋਂ ਔਰ ਮੰਦਿਰ ਦੇ ਵਿੱਚ ਬਾਕੀ ਲੋਕ ਵੀ ਜੇ ਆਏ ਆ, ਜੇ ਸ਼ਹਿਰ ਦੀਆਂ ਹੋਰ ਵੀ ਹਸਤੀਆਂ, ਸੰਤ ਸਮਾਜ ਆਇਆ, ਤੇ ਉਹਨਾਂ ਨੂੰ ਆਉਣ ਦੇ ਵਿੱਚ ਕੀ ਤਕਲੀਫ ਸੀਗੀ?
ਗੱਲ ਕੀਤੀ ਹੈ, ਬਾਬਰ ਨੇ ਰਾਮ ਮੰਦਿਰ ਤੋੜ ਕੇ ਬਾਬਰੀ ਮਸਜਿਦ ਬਣਾਈ, ਇਹ ਸਭ ਨੂੰ ਪਤਾ ਵਾ, ਇਤਿਹਾਸ ਜਾਣੂ ਕਰਾਂਦਾ ਵਾ।
ਜੀ ਜੀ।
ਲੇਕਿਨ ਉਸ ਤੋਂ ਬਾਅਦ ਰਾਮ ਮੰਦਿਰ ਦੇ ਉੱਤੇ ਸਿਆਸਤ ਯੂਪੀ 'ਚ ਕਿਉਂ ਖੇਡੀ ਗਈ? ਇੱਕ ਸਵਾਲ ਹੈ। ਸਪਾ ਸਰਕਾਰ ਆਂਦੀ ਹੈ, ਉਹ ਸਿਆਸਤ ਖੇਡਦੀ ਹੈ, ਮਾਇਆਵਤੀ ਸਰਕਾਰ ਆਂਦੀ ਹੈ, ਉਹ ਸਿਆਸਤ ਖੇਡਦੀ ਹੈ, ਕਾਂਗਰਸ ਆਂਦੀ ਹੈ, ਹਿੰਦੂ ਮੁਸਲਿਮ ਦੀ ਵੋਟ ਬੈਂਕ ਦੀ ਰਾਜਨੀਤੀ ਕਰਦੀ ਹੈ, ਬੀਜੇਪੀ ਦੀ ਅਟਲ ਬਿਹਾਰੀ ਦਾ ਤੁਸੀਂ ਸਮਾਂ ਦੇ ਸਕਦੇ ਹੋ, ਜੋ ਯੋਗੀ ਜਦੋਂ ਨਰਿੰਦਰ ਮੋਦੀ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਨੇ ਉਦੋਂ ਮਿਲਦੇ ਨੇ, ਲੇਕਿਨ ਉਦੋਂ ਤੱਕ ਸਿਆਸਤ ਕਿਉਂ ਚੱਲਦੀ ਰਹਿੰਦੀ ਹੈ? ਸਟਰਗਲ ਅਟਲ ਬਿਹਾਰੀ ਵਾਜਪਾਈ ਤੋਂ ਲੈ ਕੇ ਹੋਰ ਕਈ ਨੇਤਾਵਾਂ ਨੇ ਕੀਤਾ ਸੀਗਾ, ਲੇਕਿਨ ਉਹਦਾ ਕ੍ਰੈਡਿਟ ਅੱਜ ਨੂੰ ਉਸ ਚੀਜ਼ਾਂ ਨੂੰ ਮਿਲ ਕਿਉਂ ਨਹੀਂ ਰਿਹਾ ਜਿਨ੍ਹਾਂ ਨੇ ਨੀਂਹ ਰੱਖੀ ਇਸ ਪਾਰਟੀ ਦੀ? ਉਹ ਵਜ੍ਹਾ ਕੀ ਰਹਿ ਸਕਦੀ ਹੈ?
ਦੇਖੋ, ਰਾਮ ਮੰਦਿਰ ਦੇ ਨਿਰਮਾਣ ਦਾ ਏਜੰਡਾ ਕੋਈ ਇਹ ਹੁਣ ਮੋਦੀ ਜੀ ਦੇ ਆਉਣ ਤੋਂ ਨਹੀਂ ਬਾਅਦ ਨਹੀਂ ਬਣਿਆ।
ਹੂੰ
ਇਹ ਸ਼ੁਰੂ ਤੋਂ ਹੀ ਜਦੋਂ ਅਟਲ ਜੀ ਜਾਂ ਉਸ ਤੋਂ ਪਹਿਲੇ ਦੇ ਸਮੇਂ ਦੇ ਵਿੱਚ ਸ਼ੁਰੂ ਤੋਂ ਹੀ ਸਾਡੀ ਇਹ ਸੋਚ ਰਹੀ ਹੈ, ਵਿਚਾਰਧਾਰਾ ਰਹੀ ਹੈ ਕਿ ਅਸੀਂ ਜਦ ਵੀ ਸੱਤਾ ਦੇ ਵਿੱਚ ਆਵਾਂਗੇ, ਪੂਰੀ ਤਾਕਤ ਦੇ ਨਾਲ ਆਵਾਂਗੇ, ਅਸੀਂ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਜੀ ਦਾ ਨਿਰਮਾਣ ਕਰਾਂਗੇ। ਔਰ ਅੱਜ ਉਹ ਦਿਨ ਹੋਇਆ, ਸਾਕਾਰ ਹੋਇਆ, ਜਦੋਂ ਪੂਰੇ ਪੂਰਨ ਤਾਕਤ ਦੇ ਵਿੱਚ ਆਏ ਔਰ ਅਸੀਂ ਕੀਤਾ, ਕਰਕੇ ਦਿਖਾਇਆ।
ਫਿਰ ਉਹ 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 ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਕਿੱਥੇ ਹੈ? ਜਦੋਂ ਮਹਾਰਾਸ਼ਟਰ ਤੋਂ ਟ੍ਰੇਨਾਂ ਭਰ ਭਰ ਕੇ ਆਉਂਦੀਆਂ ਸੀਗੀਆਂ, ਬਾਬਰੀ ਮਸਜਿਦ ਦੇ ਕੋਲ ਆਉਂਦੀਆਂ ਸੀਗੀਆਂ, ਕਈਆਂ ਨੇ ਅਰੈਸਟਾਂ ਪਵਾਤੀਆਂ ਆਪਣੀਆਂ, ਉਹਨਾਂ ਦਾ ਜ਼ਿਕਰ ਕੀਤਾ ਨਹੀਂ ਗਿਆ। ਬਾਲਾ ਸਾਹਿਬ ਠਾਕਰੇ ਚਲੋ ਅੱਜ ਸੰਸਾਰ ਦੇ ਵਿੱਚ ਨਹੀਂ ਰਹੇ, ਲੇਕਿਨ ਉਹਨਾਂ ਦੀ ਪਾਰਟੀ ਨੂੰ ਨਿਯੋਤਾ ਤੱਕ ਨਹੀਂ।
ਵਿਸ਼ਾਲ ਜੀ, ਅਯੋਧਿਆ ਦੇ ਵਿੱਚ ਨਿਮੰਤਰਣ ਰਾਮ ਭਗਤਾਂ ਨੂੰ ਸੀਗਾ, ਕੋਈ ਪਾਰਟਿਕੂਲਰ ਕੋਈ ਨਹੀਂ, ਜੇ ਸਭ ਨੂੰ ਨਿਯੋਤਾ ਸੀਗਾ।
ਹੂੰ ਬਾਈਕਾਟ ਕੀਤਾ ਗਿਆ।
ਜਿਹੜਾ ਆਪ ਬਾਈਕਾਟ
ਤੁਸੀਂ ਵੀ ਉੱਥੇ ਜਾਣੂ ਹੋਵੋਗੇ, ਕਿਉਂਕਿ ਸਿਰਫ ਉੱਥੇ ਸਾਫ਼ ਲਿਖਿਆ ਕਿਹਾ ਗਿਆ ਸੀ, ਦੋ ਦਿਨ ਪਹਿਲੇ ਕਹਿ ਦਿੱਤਾ ਗਿਆ ਸੀਗਾ ਕਿਸੇ ਪਾਰਟੀ ਨੂੰ ਨਹੀਂ ਆਉਣ ਦਿੱਤਾ ਜਾਊਗਾ, ਕਿਉਂਕਿ ਇੱਥੇ ਰਾਜਨੀਤੀ ਸਟੰਟ ਨਹੀਂ ਹੋਣਾ ਚਾਹੀਦਾ। ਨਿਯੋਤਾ ਦਿੱਤਾ ਜਾਂਦਾ, ਸੋਨੀਆ ਗਾਂਧੀ ਵੀ ਉੱਥੇ ਜਾਂਦੀ, ਮਾਇਆਵਤੀ ਵੀ ਉੱਥੇ ਜਾਂਦੀ, ਆਪਣੇ ਤੁਹਾਡੇ ਸਪਾ ਦੇ ਜਿਹੜੇ ਅਖਿਲੇਸ਼ ਯਾਦਵ ਵੀ ਉੱਥੇ ਜਾਂਦੇ, ਕਈ ਹੋਰ ਲੀਡਰ ਜਿਹੜੇ ਜਾਂਦੇ, ਲੇਕਿਨ ਉੱਥੋਂ ਦੀ ਤੁਹਾਡੇ ਏਕਨਾਥ ਸ਼ਿੰਦੇ ਵੀ ਜਾਂਦੇ, ਬਾਲਾ ਸਾਹਿਬ ਠਾਕਰੇ ਜਿਹੜੇ ਸਪੁੱਤਰ ਨੇ ਉਹ ਵੀ ਜਾਂਦੇ, ਲੇਕਿਨ ਗਏ ਕਿਉਂ ਨਹੀਂ? ਕਿਉਂ ਇਸ ਨੂੰ ਪਾਰਟਿਕੂਲਰ ਇੱਕ ਬੀਜੇਪੀ ਨਾਲ ਜੋੜ ਦਿੱਤਾ ਗਿਆ?
ਜੇ ਹੁਣ ਗਏ ਨਹੀਂ ਵਿਸ਼ਾਲ ਜੀ, ਤੇ ਇਹ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹ ਕਿਉਂ ਨਹੀਂ ਜਾ ਰਹੇ।
ਹੂੰ
ਮੰਦਿਰ ਦੇ ਵਿੱਚ ਕਿਸੇ ਨੂੰ ਜਾਣ ਦੇ ਵਿੱਚ ਕੋਈ ਰੋਕ ਤੇ ਨਹੀਂ ਹੈ।
ਹੂੰ
ਹੁਣ ਤੁਸੀਂ ਇਹ ਤਾਂ ਕਹਿ ਨਹੀਂ ਸਕਦੇ ਕਿ ਯਾਰ ਤੇ ਇਕੱਲੇ ਬੀਜੇਪੀ ਵਾਲੇ ਹੀ ਮੰਦਿਰ 'ਚ ਆ ਸਕਦੇ ਆ ਜਾਂ ਕੋਈ ਹੋਰ ਨਹੀਂ ਆ ਸਕਦੇ। ਸਭ ਵਾਸਤੇ ਮੰਦਿਰ, ਮੁਸਲਮਾਨ ਜਾਵੇ, ਈਸਾਈ ਜਾਵੇ, ਸਿੱਖ ਜਾਵੇ, ਹਿੰਦੂ ਜਾਵੇ, ਕੋਈ ਹੋਰ ਜਾਵੇ, ਉਹ ਤਾਂ ਸਭ ਸਭ ਵਾਸਤੇ ਖੁੱਲ੍ਹਾ ਦਰਬਾਰ ਹੈ।
ਬਿਲਕੁਲ, ਉਹ ਤਾਂ ਮਿਸਾਲ ਕਾਇਮ ਹੋਏਗੀ।
ਪਿਛਲੇ ਤਿੰਨ ਚਾਰ ਦਿਨ ਪਹਿਲੇ ਹੀ ਮੈਨੂੰ ਜਾਣ ਦਾ ਮੌਕਾ ਮਿਲਿਆ ਅਯੋਧਿਆ ਦੇ ਵਿੱਚ, ਔਰ ਮੈਂ ਬੜਾ ਸੁਭਾਗਿਆਸ਼ਾਲੀ ਹੈਗਾ ਕਿ ਰਾਮ ਤੀਰਥ ਟਰਸਟ ਵੱਲੋਂ ਤੇ ਰਾਸ਼ਟਰੀ ਸਵੈਮ ਸੰਘ ਵੱਲੋਂ ਇੱਕ ਬੜਾ ਵੱਡਾ ਪ੍ਰਯਾਸ ਹੋਇਆ ਹੈ ਕਿ ਜਿਹੜੇ ਕਾਰ ਸੇਵਕ ਉੱਨੀ ਸੌ ਨੱਬੇ ਦੇ ਵਿੱਚ ਉਸ ਸਮੇਂ ਜਿਹੜੇ ਸ਼ਹੀਦ ਹੋ ਗਏ ਸੀਗੇ, ਬਲੀਦਾਨ ਦਿੱਤਾ ਸੀ, ਜਾਂ ਜਿਹੜੇ ਬਾਅਦ ਚ ਜਿਨ੍ਹਾਂ ਦੀ ਕਿਸੇ ਕਾਰਨਵਸ਼ ਮ੍ਰਿਤੂ ਹੋ ਗਈ ਸੀਗੀ, ਉਹਨਾਂ ਦੇ ਪਰਿਵਾਰ ਵਿੱਚੋਂ ਜਾਂ ਉਹਨਾਂ ਨੂੰ ਸਭ ਨੂੰ ਲੈ ਕੇ ਗਏ ਆ। ਹੁਣ ਆਸਥਾ ਟ੍ਰੇਨ ਜਿਹੜੀ ਚੱਲੀ ਹੈ, ਇਹ ਸਾਰੀ ਟ੍ਰੇਨ ਹੀ ਉਸ ਅਯੋਧਿਆ ਵਾਸਤੇ ਹੈਗੀ ਹੈ।
ਟਿਕਟ ਤਾਂ ਹੈਗੀ ਹੈ ਨਾ ਉਹਦੀ?
ਟਿਕਟ ਹੈਗੀ ਹੈ, ਬਿਲਕੁਲ ਹੈਗੀ ਹੈ, ਤੇਰਾਂ ਸੌ ਰੁਪਈਆ ਦੀ ਟਿਕਟ ਹੈਗੀ ਹੈ, ਮੈਂ ਤੁਹਾਡੀ ਗੱਲ ਤੋਂ ਸਹਿਮਤ ਹਾਂ। ਲੇਕਿਨ ਜੇ ਜਾਣਾ ਵੈ, ਇੰਨੀ ਦੂਰ ਜਾਣਾ ਵੈ, ਤੇ ਉਸ ਦੇ ਵਿੱਚ ਤੇਰਾਂ ਸੌ ਰੁਪਈਆ ਦੱਸੋ ਅੱਜ ਦੇ ਸਮੇਂ ਦੇ ਵਿੱਚ ਕੀ ਮਾਇਨੇ ਰੱਖਦਾ?
ਤੁਸੀਂ ਅਮਿਤ ਜੀ ਉਸ ਲੋਕਾਂ ਨੂੰ ਪੁੱਛੋ ਜਿਹੜੇ ਰਾਮ ਨਾਲ ਪਿਆਰ ਕਰਦੇ, ਜਿਹੜੇ ਰੋਡ ਦੇ ਉੱਤੇ ਪਏ ਨੇ, ਜਿਨ੍ਹਾਂ ਨੂੰ ਰੋਟੀ ਨੂੰ ਤਰਸਦੇ ਨੇ, ਸ਼੍ਰੀ ਰਾਮ ਦੇ ਚਰਨਾਂ ਦੇ ਵਿੱਚ ਉਹ ਜਾਣਾ ਚਾਹੁੰਦੇ ਨੇ, ਵਿਰਾਜਮਾਨ ਹੋਣਾ ਚਾਹੁੰਦੇ ਨੇ, ਸ਼੍ਰੀ ਰਾਮ ਦੀ ਝਲਕ ਦੇਖਣਾ ਚਾਹੁੰਦੇ ਨੇ, ਉਹਨਾਂ ਨੂੰ ਜਾ ਕੇ ਪੁੱਛੋ ਤੇਰਾਂ ਸੌ ਰੁਪਏ ਦੀ ਕੀ ਅਹਿਮੀਅਤ ਹੈ, ਤੇਰਾਂ ਸੌ ਪੰਤਾਲੀ ਰੁਪਏ ਦੀ ਕੀ ਅਹਿਮੀਅਤ ਹੈ।
ਵਿਸ਼ਾਲ ਜੀ, ਮੈਂ ਤੁਹਾਡੀ ਜਾਣਕਾਰੀ ਵਾਸਤੇ ਹੋਰ ਦੱਸ ਦਵਾਂ ਕਿ ਅਗਰ ਜੇ ਕੋਈ ਸੰਗਤ, ਕਿਉਂਕਿ ਸਭ ਤੋਂ ਪਹਿਲੇ ਤਾਂ ਉਹਨਾਂ ਲੋਕਾਂ ਨੂੰ ਦਰਸ਼ਨ ਕਰਾਏ ਜਾ ਰਹੇ ਆ, ਕਿਉਂਕਿ ਸਭ ਸਾਰਿਆਂ ਦਾ ਇੱਕਦਮ ਪਹੁੰਚਣਾ ਸੰਭਵ ਨਹੀਂ ਹੈਗਾ, ਉੱਥੇ ਵਿਵਸਥਾ ਵੀ ਦੇਖਣੀ ਪੈਂਦੀ ਹੈ। ਕੋਈ ਇਹ ਤਾਂ ਹੈ ਨਹੀਂ ਬਹੁਤ ਦੂਰ ਹੈ, ਨਜ਼ਦੀਕ ਹੋਣ ਕਰਕੇ ਤਾਂ ਹੋਰ ਚੀਜ਼ਾਂ ਹੋ ਜਾਂਦੀਆਂ, ਲੇਕਿਨ ਉੱਥੇ ਤੁਸੀਂ ਇਹ ਦੇਖੋ ਕਿ ਹੌਲੀ ਹੌਲੀ ਆਪਾਂ ਸਭ ਨੂੰ ਦਰਸ਼ਨ ਕਰਵਾਣੇ ਆ। ਜੇ ਅਗਰ ਕੋਈ ਬਾਅਦ ਦੇ ਵਿੱਚ ਜੇ ਕੋਈ ਇਹੋ ਜਿਹਾ ਕੋਈ ਭਗਤ ਹੈ ਜਾਂ ਕੋਈ ਜਾਣਾ ਚਾਹੁੰਦਾ ਹੈ, ਜੇ ਕੋਈ ਨਿਸ਼ਕਾਮ ਜਾਣਾ ਚਾਹੁੰਦਾ ਹੈ, ਤਾਂ ਉਹਦੇ ਵਾਸਤੇ ਵੀ ਵਿਵਸਥਾ ਹੋਏਗੀ ਇਸ ਦੀ। ਤੁਸੀਂ
ਬੀਜੇਪੀ ਹੁਣ ਘੇਰਾਅ ਵਿੱਚ ਆਉਣ ਲੱਗੀ ਕਿਸਾਨਾਂ ਦੀ ਐਮਐਸਪੀ ਦੇ ਮੁੱਦੇ ਦੇ ਉੱਤੇ ਸਿੰਘੂ ਬਾਰਡਰ ਦੇ ਕੋਲ ਪੂਰਾ ਬੈਰੀਕੇਟਿੰਗ ਕਰ ਦਿੱਤੀ ਗਈ ਹੈ।
ਜੀ।
ਬੀਜੇਪੀ ਦੋ ਹਜ਼ਾਰ ਵੀਹ ਦੇ ਵਿੱਚ ਵੀ ਵਿਰੋਧ ਸਿਆਸੀ ਕਿਸਾਨ ਸਿੰਘੂ ਬਾਰਡਰ ਤੋਂ ਜਦੋਂ ਦਿੱਲੀ ਨੂੰ ਕੂਚ ਕਰ ਲਿੱਤਾ ਗਿਆ ਸੀਗਾ, ਲੇਕਿਨ ਅੱਜ ਫੇਰ ਦੁਬਾਰਾ ਤੇਰਾਂ ਤਰੀਕ ਨੂੰ ਕਾਫਲਾ ਜਿਹੜਾ ਜਾ ਰਿਹਾ ਵਾ, ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਸਰਕਾਰ ਦੀ ਉਦੋਂ ਵੀ ਕਿਹਾ ਜਾਂਦਾ ਸੀਗਾ ਕਿ ਨਲਾਇਕੀ ਸੀਗੀ, ਕਿ ਪੰਜਾਬ ਸਰਕਾਰ ਹੁਣ ਵੀ ਨਲਾਇਕੀ ਕਰ ਰਹੀ ਹੈ, ਕਿ ਬੀਜੇਪੀ ਤੁਹਾਡੀ ਹਰਿਆਣੇ ਦੇ ਵਿੱਚ ਵੀ ਬੀਜੇਪੀ ਤੁਹਾਡੀ ਬੈਠੀ ਹੈ, ਮੰਨ ਲਿਆ ਬੈਠੀ ਹੈ, ਉਹ ਰੋਕ ਲੇਗੀ, ਨਹੀਂ ਰੁਕਣਗੇ ਤਾਂ ਕਿਸੇ ਨਾ ਕਿਸੇ ਤੁਸੀਂ ਜ਼ੋਰ ਅਜ਼ਮਾਇਸ਼ ਕਰੋਗੇ, ਬੀਜੇਪੀ ਤਾਂ ਕਰੇਗੀ, ਕਿਉਂਕਿ ਪਹਿਲੇ ਵੀ ਲਾਲ ਕਿਲੇ ਦੇ ਉੱਤੇ ਝੰਡਾ ਲਹਿਰਾ ਦਿੱਤਾ ਗਿਆ ਸੀ, ਤੁਹਾਨੂੰ ਵੀ ਯਾਦ ਹੋਣਾ ਵਾ। ਲੇਕਿਨ ਇਹ ਹੁਣ ਦੁਬਾਰਾ ਵਿਰੋਧ ਹੋ ਗਿਆ, ਮਿਨੀਮਮ ਸਪੋਰਟ ਪ੍ਰਾਈਸ ਕਿਉਂ ਨਹੀਂ ਕੀਤਾ ਜਾ ਰਿਹਾ?
ਦੇਖੋ, ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਵੀ ਜਿਹੜੇ ਇਹ ਯੂਨੀਅਨਾਂ ਬਣੀਆਂ ਹੋਈਆਂ, ਮੈਂ ਪਿੱਛੇ ਕੱਲ ਪਰਸੋਂ ਦੀ ਗੱਲ ਹੈ, ਅਖਬਾਰ ਦੇ ਵਿੱਚ ਵੀ ਦੇਖਿਆ, ਉਹਨਾਂ ਦੇ ਜਿਹੜੇ ਹੈਗਾ ਕਿਸਾਨ ਅੰਦੋਲਨ ਇਹਦੇ ਪ੍ਰਧਾਨ ਹੈਗੇ, ਉਹਨਾਂ ਨੇ ਵੀ ਕਿਹਾ ਕਿ ਜਿਹੜੇ ਇਹ ਬੈਠੇ ਆ ਉਹਨਾਂ ਦੇ ਸਾਡੇ ਨਾਲ ਕੋਈ ਸੰਬੰਧ ਨਹੀਂ ਹੈਗਾ।
ਫਿਰ ਇਹ ਕੌਣ ਨੇ?
ਲੇਕਿਨ ਜਿਹੜੇ ਇਹ ਲੋਕ ਹੈਗੇ ਆ, ਬਟ ਠੀਕ ਹੈ, ਹੌਲੀ ਹੌਲੀ ਲੋਕਾਂ ਨੂੰ ਇਸ ਗੱਲ ਦੀ ਸਮਝ ਆ ਜਾਊਗੀ, ਕਿਉਂਕਿ ਚੁਣਾਵ ਨਜ਼ਦੀਕ ਹੈ। ਹੁਣ ਦੇਖੋ, ਜਿਹੜੇ ਵਿਰੋਧੀ ਪਾਰਟੀਆਂ ਹੈਗੀਆਂ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਅਸੀਂ ਮੋਦੀ ਜੀ ਨੂੰ ਕਿੱਦਾਂ ਰੋਕੀਏ। ਇਹ ਸਿਰਫ ਸ਼ਰਾਰਤਾਂ ਹੋ ਰਹੀਆਂ, ਹੋਰ ਕੁਝ ਨਹੀਂ ਹੋ ਰਿਹਾ।
ਮੈਂ ਤੁਹਾਡੇ ਕਹਿਣ ਦਾ ਮੁਤਾਬਿਕ ਕਿ ਪੰਜਾਬ ਦੀ ਸੱਤਾ ਕਿਸਾਨਾਂ ਨੂੰ ਕਰ ਰਹੀ ਹੈ।
ਬਿਲਕੁਲ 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 ਇਹ ਪੰਜਾਬ ਸਰਕਾਰ ਦੇਖੋ ਇਸ ਟਾਈਮ ਤੁਸੀਂ, ਮੈਂ ਇੱਕ ਛੋਟੀ ਜਿਹੀ ਮਿਸਾਲ ਦਿੰਦਾ, ਕੌਂਸਲਰ ਦੇ ਚੁਣਾਵ ਹੁਣ ਤੱਕ ਕਿਉਂ ਨਹੀਂ ਕਰਾ ਪਾਏ?
ਤੇ ਉਸ ਤੋਂ ਬਾਅਦ ਸੱਤ ਮਹੀਨੇ ਡਿਲੇ।
ਠੀਕ ਹੈ ਜੀ। ਬਹੁਤ ਇਹ ਕਿਉਂ ਹੋ ਰਹੇ ਹੈ? ਸਿਰਫ ਕਿਉਂਕਿ ਉਹਨਾਂ ਨੂੰ ਪਤਾ ਵੈ ਕਿ ਜੇ ਹੁਣ ਇੱਕ ਇੱਕ ਮੈਂ ਸਮਝਦਾ ਐਮਐਲਏ ਨੂੰ ਇੱਕ ਇੱਕ ਵਾਰਡ ਦੇ ਵਿੱਚ ਚਾਰ ਚਾਰ ਪੰਜ ਪੰਜ ਲੋਕ ਕੰਮ ਕਰਨ ਵਾਲੇ ਮਿਲੇ ਹੋਏ ਆ, ਤੇ ਜੇ ਅੱਜ ਕਿਸੇ ਨੂੰ ਟਿਕਟ ਅਨਾਉਂਸ ਹੋ ਜਾਂਦੀ ਹੈ ਤੇ ਉਹ ਚਾਰ ਲੋਕ ਤਾਂ ਸੱਜੇ ਖੱਬੇ ਹੋ ਜਾਣਗੇ, ਇਸ ਕਰਕੇ ਡਰ ਦੇ ਕਰਕੇ ਉਹ ਸਿਰਫ ਇਹ ਸ਼ਤਰੰਜ ਦੀ ਰਾਜਨੀਤੀ ਚੱਲ ਰਹੀ ਹੈ ਇਹਨਾਂ ਦੀ।
ਨਹੀਂ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਰੋਕੋਗੇ? ਸ਼ਤਰੰਜ ਦੀ ਰਾਜਨੀਤੀ ਚੱਲ ਰਹੀ ਹੈ, ਰਾਜਾ ਤਾਂ ਇੱਕ ਹੁੰਦਾ, ਰਾਣੀ ਇੱਕ ਹੁੰਦੀ ਹੈ, ਹਾਥੀ ਤੇ ਵਜ਼ੀਰ ਕਾਫੀ ਹੋ ਜਾਂਦੇ ਹੋਣਗੇ, ਲੇਕਿਨ ਸਿਪਾਹੀ ਵੀ ਅਲੱਗ ਅੱਗੇ ਬੈਠੇ ਹੁੰਦੇ ਨੇ।
ਜੀ ਜੀ ਜੀ
ਲੇਕਿਨ ਇਸ ਚੀਜ਼ ਨੂੰ ਕਿਸ ਤਰ੍ਹਾਂ ਰੋਕੋਗੇ? ਕਿਉਂ ਉਹਨਾਂ ਨੂੰ ਉੱਥੇ ਜਾਣ ਦੋਗੇ ਦਿੱਲੀ ਤੱਕ? ਕਿ ਹਰਿਆਣੇ ਦੇ ਵਿੱਚ ਰੋਕ ਲਿੱਤਾ ਜਾਊਗਾ? ਕਿ ਉਹਨਾਂ ਦੀ ਮਿਨੀਮਮ ਸਪੋਰਟ ਪ੍ਰਾਈਸ ਦੇ ਉੱਤੇ ਗੱਲਬਾਤ ਕੀਤੀ ਜਾਊਗੀ? ਪਹਿਲੇ ਚਾਰ ਬਿੱਲਾਂ ਨੂੰ ਗੱਲਬਾਤ ਰੱਖੀ ਗਈ ਸੀ ਦੋ ਹਜ਼ਾਰ ਵੀਹ ਦੇ ਵਿੱਚ, ਚਾਰ ਬਿੱਲਾਂ ਦੇ ਵਿੱਚ ਐਮਐਸਪੀ ਦੇ ਉੱਤੇ ਗੱਲ ਨਹੀਂ ਕੀਤੀ ਗਈ ਸੀ, ਲੇਕਿਨ ਹੁਣ ਦੁਬਾਰਾ ਇਸ ਚੀਜ਼ ਨੂੰ ਕਿੱਦਾਂ ਤੁਸੀਂ ਸਟੇਬਲ ਕਰ ਪਾਓਗੇ?
ਵਿਸ਼ਾਲ ਜੀ, ਇਹਦੇ ਵਾਸਤੇ ਨਾ ਨਿਰੰਤਰ ਸਾਡੇ ਕੇਂਦਰ ਸਰਕਾਰ ਦੀ ਪੂਰੀ ਸੁਪਰਵਿਜ਼ਨ ਚੱਲ ਰਹੀ ਹੈਗੀ ਹੈ।
ਹਾਂ
ਜੇ ਅਗਰ ਉਹਨਾਂ ਦਾ ਕੋਈ ਗੱਲ ਕਰਨ ਤੇ ਕੋਈ ਮਾਹੌਲ ਬਣੇਗਾ ਤੇ ਜ਼ਰੂਰ ਗੱਲ ਹੋਏਗੀ। ਪਹਿਲੇ ਵੀ ਗੱਲ ਹੋਈ ਹੈ ਔਰ ਜੇ ਗੱਲ ਹੋਈ ਸੀਗੀ, ਉਹਦਾ ਸਮੱਸਿਆ ਦਾ ਸਮਾਧਾਨ ਵੀ ਹੋਇਆ ਸੀਗਾ।
ਹਾਂ ਪਹਿਲੇ ਉਹ ਵੀ ਕਾਫੀ ਸਮਾਂ ਬੇਸਿੱਟਾ ਰਹੀ।
ਬੇਸਿੱਟਾ ਇਸ ਕਰਕੇ ਰਹੀ ਕਿਉਂਕਿ ਕੁਝ ਲੋਕ ਨਹੀਂ ਚਾਹੁੰਦੇ ਸੀਗੇ ਕਿ ਇਸ ਦਾ ਸਿੱਟਾ ਨਿਕਲੇ, ਲੇਕਿਨ ਹੁਣ ਉਹ ਪਰਿਸਥਿਤੀਆਂ ਨਹੀਂ ਹੈਗੀਆਂ ਹੁਣ, ਕਿਉਂਕਿ ਜੋੜ ਵੀ ਹੈ, ਸਾਡੇ ਕੇਂਦਰ ਦੀ ਟੀਮ ਸਾਰੀ ਦੇਖ ਰਹੀ ਹੈ, ਉਸ ਨੂੰ ਪੂਰਾ ਵਾਚ ਹੋ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ ਚੰਡੋਨੀ ਜੀ ਕਹਿੰਦੇ ਕਿ ਮੈਂ ਤਾਂ ਨਹੀਂ ਜਾਣਾ, ਕਿਉਂਕਿ ਮੇਰੀ ਪਿਛਲੀ ਵਾਰੀ ਮੈਨੂੰ ਇੱਕ ਜਿਹੜੀ ਲੈਟਰ ਸੀਗੀ, ਜਦੋਂ ਅੰਦਰ ਗੱਲਬਾਤ ਹੋ ਰਹੀ ਸੀ ਉਦੋਂ ਮੈਨੂੰ ਚਿੱਠੀ ਦਿਖਾਈ ਨਹੀਂ ਗਈ ਸੀਗੀ। ਕਿਹੜੀ ਉਹ ਚਿੱਠੀ ਸੀਗੀ ਜਿਹੜੀ ਦਿਖਾਈ ਨਹੀਂ ਗਈ? ਅੱਜ ਨੂੰ ਉਹ ਨਹੀਂ ਜਾ ਰਹੀ, ਇਸ ਕਿਸਾਨ ਬੱਥੀ ਦੇ ਜਥੇਬੰਦੀ ਨਾਲ ਨਹੀਂ ਜਾ ਰਹੇ ਨੇ। ਇਹ ਫਿਰ ਕਿਸਾਨਾਂ ਨੂੰ ਕੌਣ ਫਿਰ ਇਹ ਅਗਰੈਸਿਵ ਕਰ ਰਿਹਾ ਵਾ? ਵਜ੍ਹਾ ਕੀ ਹੋ ਸਕਦੀ ਹੈ ਕਿ ਮਾਹੌਲ ਖਰਾਬ ਕੀਤਾ ਜਾਏਗਾ ਦੋ ਹਜ਼ਾਰ ਵੀਹ ਤੋਂ ਬਾਅਦ ਦੋ ਹਜ਼ਾਰ ਚੌਵੀ ਦਾ?
ਦੇਖੋ, ਮਾਹੌਲ ਖਰਾਬ ਕਰਨ ਵਾਲੀ ਗੱਲ ਤੋਂ ਮੈਂ ਤੁਹਾਡੇ ਸਹਿਮਤ ਹੈਗਾ, ਲੇਕਿਨ ਕੇਂਦਰ ਸਰਕਾਰ ਇਸ ਸਮੇਂ ਮਜ਼ਬੂਤ ਹੈ, ਲਾਅ ਐਂਡ ਆਰਡਰ ਪੂਰਾ, ਗ੍ਰਹਿ ਮੰਤਰੀ ਜੀ ਪੂਰਾ ਇਸ ਗੱਲ ਪੰਜਾਬ ਵੱਲ ਵਿਸ਼ੇਸ਼ ਧਿਆਨ ਦੇ ਰਹੇ ਹੈ।
ਹੂੰ
ਇਹ ਚੀਜ਼ਾਂ ਬਿਲਕੁਲ ਸਫਲ ਨਹੀਂ ਹੋ ਪਾਉਣਗੀਆਂ, ਇਸ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ। ਔਰ ਭਾਰਤੀ ਜਨਤਾ ਪਾਰਟੀ ਪੂਰੀ, ਮੈਂ ਤੁਹਾਨੂੰ ਇਸ ਗੱਲ ਤੁਹਾਡੇ ਇਸ ਚੈਨਲ ਦੇ ਮਾਧਿਅਮ ਨਾਲ ਦੱਸ ਦਵਾਂ, ਪੂਰਨ ਤੌਰ ਤੇ ਕਿਸਾਨਾਂ ਦੇ ਨਾਲ ਸੀ, ਹੈ ਔਰ ਹਮੇਸ਼ਾ ਹੀ ਰਹੇਗੀ।
ਬੀਜੇਪੀ ਕਿਉਂ ਉਸ ਵੱਡੇ ਲੋਕ ਸਭਾ ਸੀਟਾਂ ਵੱਲ ਅਟਰੈਕਟ ਰਹਿੰਦੀ ਹੈ? ਤੇ ਤੇਰਾਂ ਦੇ ਤੇਰਾਂ ਐਮਪੀ ਪੰਜਾਬ ਦੇ ਨੇ। ਯੂਪੀ ਦੀ ਗੱਲ ਕਰੀਏ ਚਾਰ ਸੌ ਤੋਂ ਅਬਵ ਹੈਗੇ ਨੇ, ਬਿਹਾਰ ਦੀ ਗੱਲ ਕਰੀਏ ਉੱਥੇ ਵੱਧ ਸੀਟਾਂ ਹੈਗੀਆਂ ਨੇ, ਲੇਕਿਨ ਕਿਉਂ ਉੱਥੇ ਇਸ ਚੀਜ਼ਾਂ ਨੂੰ ਮੋਟਿਵ ਰੱਖਿਆ ਜਾਂਦਾ ਕਿ ਇਸ ਸਟੇਟ ਨੂੰ ਆਪਾਂ ਹਾਸਿਲ ਕਰਨਾ? ਕਿ ਤੇਰਾਂ ਸੀਟਾਂ ਵਾਲਾ ਸੂਬਾ ਨਹੀਂ ਹੈਗਾ? ਕਿ ਤੇਰਾਂ ਸੀਟਾਂ ਦੇ ਵਿੱਚ ਡਿਵੈਲਪਮੈਂਟ ਨਹੀਂ ਹੈਗੀ? ਚਲੋ ਮੰਨ ਲਿਆ ਮੋਦੀ ਸਾਹਿਬ ਨੇ ਸਟੇਸ਼ਨਾਂ ਦਾ ਨਵੀਂਕਰਨ ਵਾਸਤੇ ਕੁਝ ਕਰੋੜਾਂ ਰੁਪਈਏ ਦੀ ਰਾਸ਼ੀ ਦੇ ਦਿੱਤੀ ਹੈ, ਲੇਕਿਨ ਕਿਉਂ ਪੰਜਾਬ ਦੇ ਵਿੱਚ ਹਮੇਸ਼ਾ ਬੀਜੇਪੀ ਦਾ ਵਿਰੋਧ ਹੁੰਦਾ ਤੇ ਬੀਜੇਪੀ ਨਹੀਂ ਆਉਂਦੀ? ਕਾਰਨ ਕੀ ਹੁੰਦਾ?
ਦੇਖੋ, ਸਾਰੇ ਦੇਸ਼ ਦਾ ਇੱਕ ਨਤੀਜਾ ਇੱਕ ਪਾਸੇ ਹੁੰਦਾ, ਪੰਜਾਬ ਦਾ ਨਤੀਜਾ ਇੱਕ ਪਾਸੇ ਹੁੰਦਾ। ਅੱਜ ਦੇਸ਼ ਦੇ ਵਿੱਚ ਤੁਸੀਂ ਦੇਖ ਲਓ ਕਿ ਸਿਰਫ ਇਹਨਾਂ ਦਾ ਆਪ ਦਾ ਇੱਕ ਮੈਂਬਰ ਪਾਰਲੀਮੈਂਟ ਹੈਗਾ ਵਾ, ਲੇਕਿਨ ਮੈਂ ਸਮਝਦਾ ਕਿ ਹੁਣ ਲੋਕ ਬੜੇ ਸਮਝਦਾਰ ਹੋ ਗਏ ਹੈ ਔਰ ਇੰਨੇ ਸਮਝਦਾਰੀ ਹੋਣ ਦੇ ਬਾਵਜੂਦ ਵੀ ਇਹ ਚੀਜ਼ ਦੇਖਣ ਵਾਲੀ ਹੋਏਗੀ ਕਿ ਲੋਕਾਂ ਨੂੰ ਮੇਰੇ ਹਿਸਾਬ ਨਾਲ ਇਹ ਸਮਝ ਹੋਣੀ ਚਾਹੀਦੀ ਹੈ ਕਿ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਹੋਵੇ, ਉਸ ਦੀ ਹੀ ਸਟੇਟ ਦੇ ਵਿੱਚ ਸਰਕਾਰ ਜੇ ਬਣਾਉਣ ਤੇ ਉਸ ਦਾ ਲਾਭ, ਡਬਲ ਇੰਜਨ ਦੀ ਸਰਕਾਰ, ਤਾਂ ਹੀ ਉਸ ਦਾ ਲਾਭ ਲੋਕਾਂ ਤੱਕ ਮਿਲਦਾ ਵੈ।
ਹੂੰ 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 ਹੂੰ
ਅੱਜ ਜੇ ਮੰਨ ਲਓ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੇ ਸਹਿਯੋਗੀ ਦੀ ਸਰਕਾਰ ਹੈਗੀ ਹੈ, ਇੱਥੇ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਹੈ, ਕਿਧਰੇ ਨਾ ਕਿਧਰੇ ਮੈਂ ਤੁਹਾਨੂੰ ਦੱਸਦਾ ਜਿਹੜਾ ਆਯੁਸ਼ਮਾਨ ਸਕੀਮ ਦੀ ਯੋਜਨਾ ਹੈਗੀ ਹੈ, ਉਹ ਸਿਰਫ ਪੰਜਾਬ ਦੇ ਵਿੱਚ ਹੀ ਕਿਉਂ ਦਿੱਕਤ ਆ ਰਹੀ ਹੈ?
ਹੂੰ
ਜਾਂ ਹੋਰ ਜਿਹੜੇ ਡਿਵੈਲਪਮੈਂਟ ਦੇ ਕੰਮ ਹੈਗੇ ਆ ਜਿਸ ਦੇ ਵਿੱਚ ਕੇਂਦਰ ਨੇ ਸਟੇਟ ਦੀ ਸ਼ੇਅਰਿੰਗ ਦੇ ਨਾਲ ਪ੍ਰੋਜੈਕਟ ਕਰਨੇ ਹੁੰਦੇ ਆ। ਜੇ ਸਟੇਟ ਜੇ ਸਰਕਾਰ ਦੀ ਨਾਕਾਮੀਆਂ ਨਲਾਇਕੀਆਂ ਹੀ ਹੈ, ਜਿਹਦੇ ਕਰਕੇ ਉਹ ਤਾਲਮੇਲ ਨਾ ਬਿਠਾਉਣ ਕਰਕੇ ਨਹੀਂ ਹੋ ਪਾ ਰਿਹਾ।
ਗਲਤੀ ਤੁਹਾਡੀ ਹੈ, ਤੁਸੀਂ ਬਾਲੀਵੁੱਡ ਦੇ ਐਕਟਰਾਂ ਨੂੰ ਜਿਹੜੀਆਂ ਟਿਕਟਾਂ ਦੇ ਦਿੰਦੇ ਹੋ। ਸੰਨੀ ਦਿਓਲ ਦੀ ਗੱਲ ਕੀਤੀ ਜਾਵੇ, ਸੰਨੀ ਦਿਓਲ ਪੰਜ ਸਾਲ ਬਾਅਦ ਇੱਕ ਵਾਰ ਦਿਖਿਆ ਸੀਗਾ, ਉਹਦੇ ਬੋਰਡ ਲੱਗੇ ਜੀ ਗੁੰਮਸ਼ੁਦਾ ਕੀ ਤਲਾਸ਼। ਤੁਸੀਂ ਹਮੇਸ਼ਾ ਬਾਲੀਵੁੱਡ ਦੇ ਐਕਟਰਾਂ ਨੂੰ ਟਿਕਟਾਂ ਅਲਾਉਂਸ ਕਰਦੇ ਹੋ, ਤੁਸੀਂ ਉਹ ਚਿਹਰੇ ਨਹੀਂ ਦਿੰਦੇ ਹੋ ਜਿਹੜੇ ਪੰਜਾਬ ਦੇ ਨਾਲ ਜੁੜੇ ਹੋਣ, ਪੰਜਾਬ ਦੇ ਕਿੱਤੇ ਨਾਲ ਜੁੜੇ ਹੋਣ, ਕਿਉਂਕਿ ਪੰਜਾਬ ਨੂੰ ਹੀ ਜਾਣੇਗਾ ਜਿਹੜਾ ਪੰਜਾਬ ਦੇ ਕਿੱਤੇ ਨਾਲ ਜੁੜਿਆ ਹੋਊਗਾ, ਪੰਜਾਬ ਦੀ ਵਿਰਾਸਤ ਨੂੰ ਜਾਣਦਾ ਹੋਊਗਾ। ਉਹ ਬਾਲੀਵੁੱਡ ਸਟਾਰ ਨੇ ਤਾਂ ਫਿਲਮਾਂ 'ਚ ਦਬੰਗੀ ਦਿਖਾਣੀ ਹੈ, ਉਹਨੂੰ ਕੀ ਪਤਾ ਪੰਜਾਬ 'ਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਐਮਪੀ ਕੌਣ ਹੁੰਦਾ? ਮੈਂ ਬਿੱਟੂ ਸਾਹਿਬ ਦੀ ਵੀ ਇੱਥੇ ਗੱਲ ਕਰਾਂਗਾ।
ਹੂੰ ਹੂੰ
ਬਿੱਟੂ ਸਾਹਿਬ ਵੀ ਜਦੋਂ ਇਲੈਕਸ਼ਨ ਆਉਂਦੇ ਉਦੋਂ ਹੀ ਨਜ਼ਰ ਆਉਂਦੇ ਨੇ, ਉਸ ਤੋਂ ਪਹਿਲੇ ਤਾਂ ਨਜ਼ਰ ਨਹੀਂ ਆਉਂਦੇ। ਲੇਕਿਨ ਐਦਾਂ ਦੇ ਲੀਡਰਾਂ ਨੂੰ ਟਿਕਟਾਂ ਦੇਣੀਆਂ ਕਿਉਂ ਮੁਨਾਸਿਬ ਸਮਝਦੇ ਹੋ? ਕਿਉਂ ਨਹੀਂ ਆਮ ਲੋਕਾਂ ਨੂੰ ਟਿਕਟਾਂ ਦੇ ਪਾਉਂਦੇ ਹੋ ਤੁਸੀਂ?
ਵਿਸ਼ਾਲ ਜੀ, ਇਹ ਹੁਣ ਬੜੀ ਗੰਭੀਰਤਾ ਨਾਲ ਪਾਰਟੀਆਂ ਸੋਚ ਰਹੀਆਂ, ਸਾਡੀ ਪਾਰਟੀ ਵੀ ਸੋਚ ਰਹੀ ਹੈ। ਠੀਕ ਹੈ, ਇੱਕ ਮੌਕਾ ਮਿਲਦਾ, ਲੇਕਿਨ ਜੇ ਕੋਈ ਆਊਟਸਾਈਡਰ ਕਹਿਣ ਨੂੰ ਤੁਸੀਂ ਕਹਿ ਸਕਦੇ ਹੋ, ਲੇਕਿਨ ਹੈਗੇ ਨਹੀਂ ਉਹ ਜਿਹੜੇ। ਜੇ ਸੰਨੀ ਦਿਓਲ ਦੀ ਤੁਸੀਂ ਗੱਲ ਕੀਤੀ ਹੈ, ਠੀਕ ਹੈ, ਪੰਜਾਬ ਦਾ ਪਰਿਵਾਰ ਹੈ, ਧਰਮਿੰਦਰ ਜੀ ਸਾਹਨੇਵਾਲ ਤੋਂ ਹੈਗੇ ਪਰਿਵਾਰ, ਲੇਕਿਨ ਠੀਕ ਹੈ, ਜੇ ਕੋਈ ਵੀ ਸ਼ਖਸ ਹੋਵੇ, ਮੈਂ ਨਹੀਂ ਕਹਿੰਦਾ ਕਿ ਬੀਜੇਪੀ ਦਾ ਹੋਵੇ ਜਾਂ ਕੋਈ ਹੋਰ ਪਾਰਟੀ ਦਾ ਹੋਵੇ, ਜੇ ਅਗਰ ਕੋਈ ਲੋਕਾਂ ਦੇ ਵਿੱਚ ਨਹੀਂ ਜਾਊਗਾ, ਨਹੀਂ ਵਿਚਰੂਗਾ, ਟਿਕਟ ਲੈ ਕੇ ਨਹੀਂ ਆਊਗਾ, ਤੇ ਠੀਕ ਹੈ, ਉਸ ਦਾ ਨੁਕਸਾਨ ਉਸ ਨੂੰ ਵਿਅਕਤੀ ਨੂੰ ਵੀ ਹੋਊਗਾ, ਪਾਰਟੀ ਨੂੰ ਵੀ ਹੋਊਗਾ।
ਹੂੰ ਹੁਣ ਚਰਚਾਵਾਂ ਵੀ ਅਕਸ਼ੇ ਕੁਮਾਰ Ludhiana ਤੋਂ ਵੀ ਆ ਸਕਦੇ ਨੇ, ਸੂਤਰ ਦੱਸਦੇ ਨੇ ਚਰਚਾਵਾਂ। ਇਸ ਸਮੇਂ ਮਾਹੌਲ ਬੜਾ ਗਰਮ ਹੈ, ਤੁਹਾਨੂੰ ਵੀ ਪਤਾ ਹੈ।
ਚਲੋ ਚਰ
ਅਕਸ਼ੇ ਕੁਮਾਰ ਉਹ ਵੀ ਬ੍ਰਾਂਡ ਐਂਬੈਸਡਰ ਹੋਣ ਹਰ ਪ੍ਰੋਡਕਟ ਦੇ, ਉਹ ਅਗਰ ਉਹ ਆ ਗਏ ਤਾਂ ਉਹਨਾਂ ਨੇ ਤਾਂ ਵੈਸੇ ਮੇਰੇ ਖਿਆਲ ਨਾਲ ਲੋਕਾਂ ਨੇ ਤਾਂ ਐਵੇਂ ਟਿਕਟਾਂ ਦੇ ਦੇਣੀਆਂ, ਸੀਟਾਂ ਦੇ ਦੇਣੀਆਂ, ਲੋ ਜੀ ਅਕਸ਼ੇ ਕੁਮਾਰ ਆ ਗਏ, ਇੱਕ ਸੈਲਫੀ ਲੈ ਲਈਏ, ਫਿਰ ਉਹ ਅਕਸ਼ੇ ਕੁਮਾਰ ਵੀ ਗਾਇਬ ਹੋ ਜਾਊਗਾ।
ਜੀ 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 ਦੇਖੋ, ਇਹ ਹੁਣ ਉਹ ਗੱਲਾਂ ਨਹੀਂ ਹੋਣ ਵਾਲੀਆਂ, ਤੁਸੀਂ ਦੇਖਦੇ ਜਾਓ, ਬਹੁਤ ਜਲਦੀ ਸਮੀਕਰਨ ਬਦਲਣ ਵਾਲੇ ਆ, ਖਾਸ ਤੌਰ ਤੇ ਪੰਜਾਬ ਦੇ।
ਹੂੰ
ਤੇ ਇਹ ਤੁਹਾਨੂੰ ਮੈਨੂੰ ਉਮੀਦ ਹੈ ਕਿ ਦੋ ਚਾਰ ਦਿਨ ਦੇ ਵਿੱਚ ਹੀ ਤੁਹਾਨੂੰ ਬਹੁਤ ਕੁਝ ਜਿਹੜੀ ਪਿਕਚਰ ਹੈ ਉਹ ਸਾਫ਼ ਹੋ ਜਾਊਗੀ।
ਮਤਲਬ ਬੀਜੇਪੀ ਬੈਕਫੁੱਟ ਤੇ ਆਊਗੀ ਕਿ ਫਰੰਟ ਫੁੱਟ ਤੇ ਆਊਗੀ?
ਫਰੰਟ ਫੁੱਟ ਤੇ ਆਊਗੀ ਜੀ।
ਕਿਸ ਤਰ੍ਹਾਂ ਗਠਬੰਧਨ ਤਿਆਰੀ ਹੈ?
ਗਠਬੰਧਨ ਦੇਖੋ ਜੀ, ਬਿਲਕੁਲ, ਅਸੀਂ ਤਾਂ ਮੈਂ ਤਾਂ ਤੁਹਾਨੂੰ ਪਹਿਲੇ ਹੀ ਇਹ ਗੱਲ ਸ਼ੁਰੂ ਤੋਂ ਹੀ ਕਹਿ ਕੇ ਹਟਿਆ ਕਿ ਗਠਬੰਧਨ ਵਾਸਤੇ ਕਿਸੇ ਵੀ ਪਾਰਟੀ ਨੂੰ ਨਾ ਨਹੀਂ ਹੈਗੀ। ਆਂਦੇ ਤੇ ਪਹਿਲੇ ਵੀ ਸੀਗੇ ਗਠਬੰਧਨ।
ਸ਼੍ਰੋਮਣੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਅੱਜ ਜਦੋਂ ਆਹ ਕਹਿ ਦੇਵੇ ਕਿ ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਬੀਜੇਪੀ ਦੀਆਂ, ਦਸ ਸਾਡੀਆਂ, ਫਿਰ ਗਠਬੰਧਨ ਕਿੱਥੇ ਰਹਿ ਗਿਆ?
ਦੇਖੋ, ਇਹ ਤਾਂ ਹੁਣ ਜਦੋਂ ਬੈਠਣਗੇ, ਮੀਟਿੰਗ ਹੋਏਗੀ, ਉਦੋਂ ਪਤਾ ਲੱਗੂਗਾ ਕੀ ਤੈਅ ਹੁੰਦਾ।
ਮਤਲਬ ਹੁਣ ਸ਼੍ਰੋਮਣੀ ਅਕਾਲੀ ਦਲ ਤੁਸੀਂ ਦਬਾ ਲਓਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬੈਕਫੁੱਟ ਤੇ ਇਸ ਸਮੇਂ ਕੋਈ ਚਿਹਰਾ ਨਹੀਂ ਨਜ਼ਰ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਹੁਣ ਬੀਜੇਪੀ ਆਪਣੀ ਸੋਲਿਡ ਰੱਖ ਲੂਗੀ, ਤਿੰਨ ਤੇਰੀਆਂ ਦਸ ਸਾਡੀਆਂ, ਸਹਿਯੋਗ ਦੇ, ਇਹ ਚੱਲੂਗਾ ਹੁਣ।
ਚਲੋ ਦੇਖੋ ਵਿਸ਼ਾਲ ਜੀ, ਇਹ ਜਿਹੜੀ ਸੀਟ ਸ਼ੇਅਰਿੰਗ ਰੇਸ਼ੀਓ ਹੈਗੀ ਹੈ, ਇਹ ਜਿਹੜੀ ਡਿਸਾਈਡ ਹੋਏਗੀ, ਇਹ ਸਾਡੀ ਕੇਂਦਰ ਦੇ ਵਿੱਚ ਹੋਏਗੀ, ਠੀਕ ਹੈ ਨਾ? ਤੇ ਇਸ ਕਰਕੇ ਇਹ ਪੰਜਾਬ ਲੈਵਲ ਤੇ ਵੀ ਨਹੀਂ ਹੈਗਾ, ਤੇ ਇਸ ਕਰਕੇ ਇਸ ਬਾਰੇ ਕਹਿਣਾ ਬੜਾ ਮੁਸ਼ਕਿਲ ਹੈ। ਲੇਕਿਨ ਹਾਂ, ਇਹ ਨਹੀਂ ਗੱਲ ਮੈਂ ਜ਼ਰੂਰ ਮੈਂ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਪੰਜਾਬ ਦੀ ਬਿਹਤਰੀ ਵਾਸਤੇ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੁਣਾਵ 'ਚ ਜਾਣਾ ਪਵੇ ਤੇ ਜ਼ਰੂਰ ਜਾਵਾਂਗੇ, ਇਸ 'ਚ ਕੋਈ ਦੋ ਰਾਏ ਨਹੀਂ।
ਸਿਰਫ ਇੱਕੋ ਪਾਰਟੀ ਦਾ ਵਜੂਦ ਬਚਿਆ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ। ਬਾਕੀਆਂ ਨੇ ਤਾਂ ਅਲਾਈਅੰਸ ਕਰ ਲਿਆ, ਸ਼੍ਰੋਮਣੀ ਅਕਾਲੀ ਦਲ ਨੇ ਇੰਡੀਆ ਗਰੁੱਪ 'ਚ ਨਹੀਂ ਆਈ।
ਸ਼੍ਰੋਮਣੀ ਅਕਾਲੀ ਦਲ, ਮੈਂ ਤੁਹਾਨੂੰ ਫਿਰ ਹੀ ਕਿਹਾ, ਕੋਈ ਸਾਡਾ ਕੋਈ ਨਵੇਂ ਸਾਥੀ ਨਹੀਂ ਹੈਗੇ, ਪੁਰਾਣੇ ਸਾਥੀ ਹੈਗੇ ਆ।
ਬਿਲਕੁਲ, ਲੇਕਿਨ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਪੰਜਾਬ ਰਹਿ ਚੁੱਕੇ ਨੇ, ਲੇਕਿਨ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਕਿਹੜਾ ਐਸਾ ਹੋ ਗਿਆ, ਮਜੀਠੀਆ ਸਾਹਿਬ ਨੇ, ਸ਼੍ਰੋਮਣੀ ਅਕਾਲੀ ਦਲ ਨੇ ਦਲ ਨੇ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਨਾਲ ਗਠਬੰਧਨ ਤੋੜਨਾ ਮੁਨਾਸਿਬ ਸਮਝ ਲਿਆ?
ਸੋ ਇਸ ਕਰਕੇ
ਕਿ ਪ੍ਰਕਾਸ਼ ਸਿੰਘ ਬਾਦਲ ਪੰਜ ਸਾਲ ਮੁੱਖ ਮੰਤਰੀ ਰਹਿੰਦੇ ਨੇ, ਕਿ ਉਹ ਬੀਜੇਪੀ ਨਾਲ ਪਿਆਰ ਵਾਸਤਾ ਵੀ ਰੱਖਦੇ ਨੇ? ਮੋਦੀ ਸਾਹਿਬ ਉਹਨਾਂ ਦੇ ਪੈਰੀ ਹੱਥ ਵੀ ਲਾਉਂਦੇ ਸੀਗੇ, ਅਟਲ ਬਿਹਾਰੀ ਵਾਜਪਾਈ ਦੀ ਗੱਲ ਕਰੀਏ ਉਹ ਵੀ ਜੱਫੀ ਪਾ ਕੇ ਮਿਲਦੇ ਸੀਗੇ। ਲੇਕਿਨ ਗੱਲ ਕੀਤੀ ਜਾਂਦੀ ਹੈ ਕਿ ਨਵੀਂ ਸੋਚ ਪੁਰਾਣੀ ਸੋਚ ਨੂੰ ਪਿਛੋੜਦੀ ਹੈ, ਕਿ ਉਹ ਰਾਜ ਦੁਬਾਰਾ ਸ਼੍ਰੋਮਣੀ ਅਕਾਲੀ ਲੈਣਾ ਨਹੀਂ ਚਾਹੁੰਦੀ। ਪੰਜ ਸਾਲ ਸੱਤਾ ਦੇ, ਪੱਚੀ ਸਾਲ ਸੱਤਾ ਹਾਸਿਲ ਕਰਨੀ ਵੱਡੀ ਗੱਲ ਨਹੀਂ ਹੁੰਦੀ।
ਹੂੰ ਦੇਖੋ, ਜਦੋਂ ਗਠਬੰਧਨ ਸੀਗਾ ਉਦੋਂ ਵੀ ਸੰਬੰਧ ਸੀਗੇ, ਜਦੋਂ ਗਠਬੰਧਨ ਨਹੀਂ ਸੀਗਾ ਉਦੋਂ ਵੀ ਅਕਾਲੀ ਦਲ ਨਾਲ ਸੰਬੰਧ ਰਹੇ ਹੈ।
ਹੂੰ ਹੂੰ
ਕੋਈ ਸੰਬੰਧ ਆਪਣੇ ਵਿਗੜੇ ਨਹੀਂ ਹੈਗੇ, ਠੀਕ ਹੈ, ਲੇਕਿਨ ਰਾਜਨੀਤਿਕ ਤੌਰ ਤੇ ਜ਼ਰੂਰ ਮਤਭੇਦ ਰਹੇ ਹੈ, ਮਨਭੇਦ ਕਦੀ ਨਹੀਂ ਰਹੇ ਸ਼੍ਰੋਮਣੀ ਅਕਾਲੀ ਦਲ ਨਾਲ। ਸੋ ਇਸ ਕਰਕੇ ਤੁਹਾਨੂੰ ਮੈਂ ਕਹੀ ਕਹਿਣਾ ਚਾਹਾਂਗਾ ਕਿ ਦੋ ਚਾਰ ਦਿਨ ਦੀ ਬਸ ਤੁਸੀਂ ਹੋਰ ਇੰਤਜ਼ਾਰ ਕਰ ਲਓ।
ਬਾਬਾ ਹਰਸਿਮਰਤ ਕੌਰ ਬਾਦਲ ਦਾ ਤਾਂ ਨਾ ਬਿਆਨ ਤਾਂ ਨਹੀਂ ਤੁਹਾਨੂੰ ਚੁੱਭ ਗਿਆ ਸੀ ਜਦੋਂ ਕਿਸਾਨ ਅੰਦੋਲਨ ਤੇ ਕਿਹਾ ਸੀ ਮੈਂ ਤਾਂ ਅਸਤੀਫਾ ਦੇਣਾ ਮੁਨਾਸਿਬ ਸਮਝਾਂਗੀ, ਇਸ ਪਾਰਟੀ ਨਾਲ ਨਹੀਂ ਚੱਲਣਾ, ਕਿਉਂਕਿ ਕਿਸਾਨ ਅੰਦੋਲਨ ਤੇ ਬੜੀ ਚਰਚਾਵਾਂ ਹੋਈਆਂ ਸੀਗੀਆਂ।
ਤੇ ਦੇਖੋ, ਉਹਨਾਂ ਦੀ ਆਪਣੀ ਇੱਛਾ ਸੀ, ਜੁੜੇ ਸੀਗੇ ਔਰ ਛੱਡ ਕੇ ਗਏ, ਉਹਨਾਂ ਦੀ ਆਪਣੀ ਇੱਛਾ ਸੀਗੀ। ਅਸੀਂ ਤਾਂ ਕਦੀ ਨਹੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਾਓ। ਤੇ ਹੁਣ ਜੇ ਅੱਜ ਆ ਰਹੇ ਹੈ ਤੇ ਖੁੱਲ੍ਹਾ ਸੱਦੇ ਤੇ ਆ ਰਹੇ ਨੇ।
ਜਦੋਂ ਹੁਣ ਇਹ ਕਿਸਾਨ ਦੁਬਾਰਾ ਚਲੇ ਗਏ, ਸ਼੍ਰੋਮਣੀ ਅਕਾਲੀ ਦਲ ਨੇ ਆਹ ਕਹਿ ਦਿੱਤਾ ਕਿ ਤੋਂ ਬੀਬਾ ਨੇ ਅਸਤੀਫਾ ਦਿੱਤਾ ਸੀਗਾ, ਉਹ ਸ਼੍ਰੋਮਣੀ ਅਕਾਲੀ ਦਲ ਕਹਦੇ ਬੀਜੇਪੀ ਨੂੰ ਪੂਰਾ ਦਾ ਪੂਰਾ ਆਪਾਂ ਸਹਿਯੋਗ ਨਹੀਂ ਕਰਨਾ, ਫਿਰ ਉਸ ਤੋਂ ਕਿੱਥੇ ਸਟੈਂਡ ਕਰ ਗਏ?
ਦੇਖੋ, ਹੁਣ ਜਦੋਂ ਜੁੜਨਗੇ ਇਸ ਦਾ ਜਵਾਬ ਉਹ ਖੁਦ ਦੇਣਗੇ, ਠੀਕ ਹੈ ਨਾ।
ਹੂੰ
ਤੇ ਆਪਾਂ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੋਚ ਹੈ ਜਾਂ ਜਿਹੜੀ ਉਹਨਾਂ ਦੀ ਪਾਲਿਸੀ ਹੈ, ਮੈਂ ਤੇ ਉਸ ਬਾਰੇ ਕਹੂੰਗਾ ਕਿ ਹੁਣ ਅਕਾਲੀ ਦਲ ਕਿਉਂ ਛੱਡ ਕੇ ਗਿਆ ਜਾਂ ਕਿਉਂ ਆ ਰਿਹਾ, ਇਸ ਦਾ ਜਵਾਬ ਤੇ ਅਕਾਲੀ ਦਲ ਹੀ ਦੇ ਸਕਦਾ।
ਕਿਸਾਨਾਂ ਨਾਲ ਨਿਪਟਣ ਲਈ ਤਿਆਰ ਹੋ?
ਬਿਲਕੁਲ ਜੀ।
ਕੀ ਕੀ ਪ੍ਰਬੰਧ ਰੱਖੇ ਨੇ, ਕਿੱਦਾਂ ਹੁਣ ਮਿਨੀਮਮ ਸਪੋਰਟ ਪ੍ਰਾਈਸ ਦੀ ਗੱਲਬਾਤ ਕਰੋਗੇ?
ਦੇਖੋ, ਮੈਂ ਤੁਹਾਨੂੰ ਦੱਸਾਂ, ਸਾਡੇ ਕ੍ਰਿਸ਼ੀ ਮੰਤਰੀ ਜੀ ਜਾਂ ਸਾਡੇ ਅਮਿਤ ਸ਼ਾਹ ਜੀ, ਉਹਨਾਂ ਦੀ ਪੂਰੀ ਸੁਪਰਵਿਜ਼ਨ ਹੈਗੀ ਹੈ।
ਹੂੰ
ਤੁਸੀਂ ਦੇਖੋ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੈਂ ਜ਼ਿਆਦਾ ਨਹੀਂ, ਮੈਂ ਤੁਸੀਂ ਦੋ ਚਾਰ ਦਿਨ ਹੀ ਤੁਸੀਂ ਰੁਕ ਜਾਓ, ਤੁਹਾਨੂੰ ਬਹੁਤ ਚੀਜ਼ਾਂ ਕਲੀਅਰ ਹੋ ਜਾਣਗੀਆਂ।
ਬਿਲਕੁਲ, ਸਾਡੇ ਨਾਲ ਅਮਿਤ ਗੁਸਾਈ ਜੀ ਮੌਜੂਦ ਸੀਗੇ, ਸਪੋਕਸਪਰਸਨ ਨੇ ਬੀਜੇਪੀ ਤੋਂ। ਕਿਸਾਨ ਅੰਦੋਲਨ ਦੁਬਾਰਾ ਸ਼ੁਰੂ ਹੋਣ ਲੱਗਾ। ਦੋ ਹਜ਼ਾਰ ਵੀਹ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਫੈਬ ਨੂੰ ਕਿਸਾਨ ਜਿਹੜੇ ਨੇ ਸੰਘੂ ਬਾਰਡਰ ਵੱਲ ਜਾਣਗੇ, ਲੇਕਿਨ ਹਰਿਆਣਾ ਸਰਕਾਰ ਵੱਲੋਂ ਉਸ ਪੰਜਾਬ ਤੇ ਹਰਿਆਣਾ ਦੀ ਬਾਰਡਰ ਦੇ ਵਿੱਚ ਇੱਕ ਪੱਥਰ ਰੱਖ ਦਿੱਤੇ, ਬੈਰੀਕੇਡ ਕਰ ਦਿੱਤੀ ਗਈ ਹੈ, ਸਰੀਏ ਕੱਢ ਦਿੱਤੇ ਗਏ ਨੇ, ਸੀਮੈਂਟ ਨਾਲ ਪੱਕੀਆਂ ਦੀਵਾਰਾਂ ਕਰ ਦਿੱਤੀਆਂ ਗਈਆਂ ਨੇ। ਲੇਕਿਨ ਹੁਣ ਦੇਖਦੇ ਹਾਂ ਕਈ ਕਿਸਾਨ ਜਥੇਬੰਦੀਆਂ ਨੇ ਕਹਿ ਰਹੀਆਂ ਕਿ ਅਸੀਂ ਸਾਨੂੰ ਉਹ ਲਿਫਾਫੇ ਨਹੀਂ ਦਿਖਾਏ ਗਏ ਸੀਗੇ, ਲੇਕਿਨ ਅਸੀਂ ਨਾਲ ਨਹੀਂ ਆ। ਚੰਦੂਲੀ ਵਰਗੇ ਕਿ ਵੱਡੇ ਲੀਡਰ ਜਿਹੜੇ ਕਹਿੰਦੇ ਨੇ ਅਸੀਂ ਉਸ ਨਾਲ ਨਹੀਂ ਆ, ਲੇਕਿਨ ਜਿਹੜੇ ਕਿਸਾਨ ਜਿਹੜੇ ਹੈਗੇ ਨੇ ਉਦੋਂ ਵੀ ਕਈ ਕਿਸਾਨਾਂ ਦੀ ਸ਼ਹਾਦਤਾਂ ਹੋਈਆਂ ਸੀਗੀਆਂ, ਉਹ ਪਰਿਵਾਰ ਵਿਛੜ ਪਰਿਵਾਰ ਦੇ ਜੀ ਚਲੇ ਗਏ ਸੀਗੇ। ਲੇਕਿਨ ਅਗਰ ਇੱਕ ਚੀਜ਼ ਦੇ ਉੱਤੇ ਸਥਿਤੀ ਤੇ ਕਾਬੂ ਪਾਉਣਾ ਚਾਹੀਦਾ ਸਟੇਟ ਸਰਕਾਰ ਨੂੰ, ਸੈਂਟਰ ਸਰਕਾਰ ਦੇ ਨਾਲ ਤਾਲਮੇਲ ਕਰਕੇ ਉਹ ਵੱਡੇ ਲੀਡਰਾਂ ਨੂੰ, ਕਿਸਾਨ ਜਥੇਬੰਦੀਆਂ ਦੇ ਲੀਡਰਾਂ ਨੂੰ ਬਿਠਾ ਕੇ ਗੱਲ ਨੂੰ ਸਲਿਓ ਸੋਲਵ ਆਊਟ ਕਰਨਾ ਚਾਹੀਦਾ। ਆਖਿਰ ਇਲੈਕਸ਼ਨ ਦੇ ਉੱਤੇ ਹੀ ਕਿਉਂ ਇੱਦਾਂ ਦੇ ਕੰਮ ਹੁੰਦੇ ਨੇ? ਅਮਿਤ ਜੀ ਨੇ ਸਾਫ਼ ਗੱਲ ਕਹਿਤੀ ਕਿ ਆਮ ਆਦਮੀ ਪਾਰਟੀ ਦਾ ਇਹ ਇੱਕ ਕਿਤੇ ਨਾ ਕਿਤੇ ਸ਼ੜਯੰਤਰ ਲੱਗਦਾ ਵੇ, ਕਿਉਂਕਿ ਆਮ ਆਦਮੀ ਪਾਰਟੀ ਦੇ ਕੋਲ ਕੌਂਸਲਰ ਨਹੀਂ ਹੋਏ ਸੀ ਤਾਂ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਬੀਜੇਪੀ ਨੂੰ ਮਾਤ ਦੇਣ ਵਾਸਤੇ ਕੰਮ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਨੇ ਗਠਬੰਧਨ ਦਾ ਤੋੜਤਾ ਸੀ, ਹੁਣ ਗਠਬੰਧਨ ਜੁੜੇਗਾ ਤਾਂ ਦੇਖਦੇ ਹਾਂ ਕੀ ਸ਼ਰਤਾਂ ਰਹਿਣਗੀਆਂ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.